ਪੰਜਾਬ ਸਰਕਾਰ ਦੀ ਕੈਬਨਿਟ ਮੀਟਿੰਗ ਦੀ। ਅੱਜ ਪੰਜਾਬ ਸਰਕਾਰ ਦੇ ਵੱਲੋਂ ਕੈਬਨਿਟ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਵੱਡੇ ਫੈਸਲੇ ਲਏ ਗਏ ਨੇ। ਦੱਸ ਦਈਏ ਕਿ ਆਬਕਾਰੀ ਨੀਤੀ ਨਵੀਂ ਲਾਗੂ ਕਰ ਦਿੱਤੀ ਗਈ ਹੈ ਔਰ ਇਸ ਤੋਂ ਇਲਾਵਾ ਅ, ਮੌਤ ਅਤੇ ਜਨਮ ਦੀ ਰਜਿਸਟ੍ਰੇਸ਼ਨ ਨੂੰ ਲੈ ਕੇ ਵੀ ਅ, ਨਵੇਂ ਰੂਲ ਲਾਗੂ ਕੀਤੇ ਗਏ ਨੇ। ਕਿਹੜੇ ਉਹ ਰੂਲ ਨੇ, ਉਹਨਾਂ ਸਾਰੇ ਮੁੱਦਿਆਂ ਦੇ ਉੱਤੇ ਚਰਚਾ ਕਰਾਂਗੇ। ਨਾਲ ਹੀ ਗੱਲ ਕਰਾਂਗੇ ਡੱਲੇਵਾਲ ਉਹਨਾਂ ਦੀ, ਜਿਨ੍ਹਾਂ ਦੀ ਸਿਹਤ ਕਾਫੀ ਵਿਗੜਦੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇੱਕ ਸੌ ਤਿੰਨ ਡਿਗਰੀ ਬੁਖਾਰ ਉਹਨਾਂ ਨੂੰ ਹੋ ਚੁੱਕਾ ਹੈ, ਜੋ ਕਿ ਅ, ਟੁੱਟਣ ਦਾ ਨਾਮ ਨਹੀਂ ਲੈ ਰਿਹਾ। ਉਸ ਤੋਂ ਇਲਾਵਾ ਗੱਲ ਕਰਾਂਗੇ ਪਟਿਆਲਾ ਦੀ ਦੋ ਭੈਣਾਂ, ਜੋ ਉਹਨਾਂ ਦੇ ਵੱਲੋਂ ਅ, ਡਰੱਗ ਤਸਕਰੀ ਕੀਤੀ ਜਾ ਰਹੀ ਸੀ, ਤਾਂ ਇਸ ਮਾਮਲੇ ਦੇ ਵਿੱਚ ਅੱਜ ਵੱਡੀ ਕਾਰਵਾਈ ਉਹਨਾਂ ਤੇ ਕੀਤੀ ਗਈ ਹੈ। ਅ, ਪੁਲਿਸ ਫੋਰਸ ਦੇ ਵੱਲੋਂ ਮੌਕੇ ਦੇ ਉੱਤੇ ਪਹੁੰਚ ਕੇ ਉਹਨਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਚਲਵਾਇਆ ਗਿਆ। ਤਾਂ ਕਿਸ ਤਰੀਕੇ ਦੇ ਨਾਲ ਇਹ ਪੂਰੀ ਕਾਰਵਾਈ ਹੋਈ ਹੈ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਵਾਰ ਔਨ ਡਰੱਗ ਛੇੜੀ ਗਈ ਹੈ, ਜਿਸ ਦੇ ਤਹਿਤ ਨਸ਼ਾ ਤਸਕਰਾਂ ਦੇ ਘਰਾਂ ਦੇ ਉੱਤੇ ਇਸ ਤਰੀਕੇ ਦੇ ਨਾਲ ਬੁਲਡੋਜ਼ਰ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ। ਤਾਂ ਇਸ ਪੂਰੇ ਮੁੱਦੇ ਤੇ ਚਰਚਾ ਕਰਾਂਗੇ, ਪਰ ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਅ, ਪੰਜਾਬ ਸਰਕਾਰ ਦੇ ਵੱਲੋਂ ਅੱਜ ਕੀਤੀ ਕੈਬਨਿਟ ਮੀਟਿੰਗ ਦੇ ਵਿੱਚ ਲਏ ਗਏ ਵੱਡੇ ਫੈਸਲਿਆਂ ਬਾਰੇ। ਕਿਹੜੇ ਉਹ ਵੱਡੇ ਫੈਸਲੇ ਨੇ ਔਰ ਆਬਕਾਰੀ ਨੀਤੀ ਨੂੰ ਲੈ ਕੇ ਜੋ ਵੱਡੇ ਫੈਸਲੇ ਲਏ ਗਏ ਨੇ, ਤਾਂ ਕਿਹੜੇ ਕਿਹੜੇ ਫੈਸਲੇ ਨੇ, ਸਾਰੇ ਮੁੱਦਿਆਂ ਤੇ ਚਰਚਾ ਕਰ ਲੈਂਦੇ ਆ। ਮੇਰੇ ਨਾਲ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਜਤਿੰਦਰ ਖੈਰਾ। ਅ, ਜੀ ਖੈਰਾ, ਪੰਜਾਬ ਸਰਕਾਰ ਦੇ ਵੱਲੋਂ ਅੱਜ ਕੈਬਨਿਟ ਮੀਟਿੰਗ ਕੀਤੀ ਗਈ ਔਰ ਵੱਡੇ ਫੈਸਲੇ ਲਏ ਗਏ ਆ। ਖਾਸ ਤੌਰ ਤੇ ਜੇਕਰ ਆਬਕਾਰੀ ਨੀਤੀ ਨੂੰ ਲੈ ਕੇ ਕਹੀਏ ਜਾਂ ਹੋਰ ਅ, ਫੈਸਲਿਆਂ ਦੀ ਗੱਲ ਕਰੀਏ, ਤਾਂ ਕਿਹੜੇ ਕਿਹੜੇ ਫੈਸਲੇ ਨੇ?
ਇਹਦੇ ਵਿੱਚ ਸਭ ਤੋਂ ਵੱਡਾ ਅਹਿਮ ਪੋ- ਜਿਹੜਾ ਫੈਸਲਾ ਹੈ, ਉਹ ਐਕਸਾਈਜ਼ ਪਾਲਿਸੀ ਹੈ, ਆਬਕਾਰੀ ਨੀਤੀ ਹੈ ਜਿਹੜੀ ਉਹਨੂੰ ਨਵੀਂ ਸ਼ੁਰੂ ਕੀਤੀ ਆ। ਅ, ਜੋ ਅ, ਹਰਪਾਲ ਚੀਮਾ ਨੇ ਕੈਬਨਿਟ ਮਿਨਿਸਟਰੀ ਤੋਂ ਬਾਅਦ ਗੱਲ ਕਹੀ ਹੈ, ਉਹ ਕਹਿੰਦਾ ਕਿ ਜਦੋਂ ਕਾਂਗਰਸ ਜਾਂ ਕਿਸੇ ਹੋਰ ਦੀ ਗਵਰਨਮੈਂਟ ਸੀਗੀ ਤਾਂ ਛੇ ਹਜ਼ਾਰ ਤੋਂ ਉੱਪਰ ਕਦੇ ਨਹੀਂ ਸੀ ਗਿਆ। ਅਸੀਂ ਪਹਿਲਾਂ ਵੀ ਦਸ ਹਜ਼ਾਰ ਜਿਹੜਾ ਪਿਛਲਾ ਉਹਨਾਂ ਨੇ ਦੱਸਿਆ ਵੀ ਪਿਛਲੇ ਸ- ਅ, ਜਿਹੜਾ ਵਿੱਤੀ ਈਅਰ ਆ ਉਹਦੀ ਗੱਲ ਕਰਦੇ ਸੀ, ਕਹਿੰਦੇ ਦਸ ਹਜ਼ਾਰ ਕਰੋੜ ਤੋਂ ਉੱਪਰ ਅਸੀਂ ਗਿਆ ਤੇ ਹੁਣ ਸਾਡਾ ਜਿਹੜਾ ਗਿਆਰਾਂ ਹਜ਼ਾਰ ਦੋ ਸੌ ਦਾ ਜਿਹੜਾ ਆ ਅ, ਟੀਚਾ ਆ ਆਬਕਾਰੀ ਐਕਸਾਈਜ਼ ਨੀਤੀ ਤੱਕ ਜਿਹੜਾ ਲੈ ਕੇ ਆਉਣਾ। ਇਹ ਤਰੀਕੇ ਇੱਕ ਤਰੀਕੇ ਨਾਲ ਬਹੁਤ ਵੱਡਾ ਰੈਵਨਿਊ ਆ ਜਿਹੜਾ ਕਿ ਜਨਰੇਟ ਕੀਤਾ ਜਾ ਸਕਦਾ। ਦੂਸਰੇ ਬੰਨੇ ਵਾਕਈ ਐਕਸਾਈਜ਼ ਪਾਲਿਸੀ ਆ, ਜਿਹੜੀ ਲਿਕਰ ਪਾਲਿਸੀ ਆ, ਉਹਨੂੰ ਜਿਹੜਾ ਅਟੈਚ ਕੀਤਾ ਗਿਆ ਆ। ਉਹਦੇ ਵਿੱਚ ਜਿਹੜਾ ਅ, ਇੱਕ ਗੱਲ ਬਹੁਤ ਕਹਿ ਦਿੱਤੀ ਉਹਨਾਂ ਨੇ ਵਧੀਆ ਵੀ ਈ ਟੈਂਡਰਿੰਗ ਹੋਏਗੀ, ਵੀ ਕਿਸੇ ਤਰੀਕੇ ਦਾ ਕੋਈ ਘੁਟਾਲਾ ਨਹੀਂ ਆ, ਸਾਰੇ ਆਨਲਾਈਨ ਟੈਂਡਰਿੰਗ ਕਰਨਗੇ, ਜਿਹਦਾ ਟੈਂਡਰ ਉਹਨਾਂ ਨੂੰ ਲੱਗਿਆ ਵੀ ਵਾਜਬ ਆ ਉਸ ਨੂੰ ਉਹ ਟੈਂਡਰ ਦਿੱਤਾ ਜਾਊਗਾ। ਨਹੀਂ ਤਾਂ ਪਹਿਲਾਂ ਐਵੇਂ ਹੁੰਦਾ ਸੀਗਾ ਵੀ ਜਿੰਨੇ ਟੈਂਡਰ ਲੈਣੇ ਆ ਉਹਦੀਆਂ ਪਰਚੀਆਂ ਪਾ ਦੇਣੀਆਂ, ਚਿੱਟਾ ਪਾ ਦੇਣੀਆਂ ਜਾਂ ਅੰਦਰ ਖਾਤੇ ਇੱਕ ਬੰਦੇ ਨੂੰ ਹੀ ਚਲੇ ਜਾਣੇ ਆ। ਜਿਹੜੀ ਫਲੈਗਸ਼ਿਪ ਆ ਜਾਂ ਮਲਟੀਪਲ ਟੈਂਡਰਿੰਗ ਆ, ਉਹ ਆਨਲਾਈਨ 'ਚ ਹੀ ਹੁੰਦੀ ਆ, ਨਹੀਂ ਤਾਂ ਆਨਲਾਈਨ ਟ੍ਰੇਡਿੰਗ ਹੁੰਦੀ ਆ, ਆਨਲਾਈਨ ਹੀ ਬਿਡ ਲੱਗਦੀ ਆ। ਜਿਹਨੇ ਜਿਹਨੂੰ ਜਿਹੜਾ ਸੂਟ ਕਰਦਾ, ਜੇ ਕੰਪਨੀ ਨੂੰ ਸੂਟ ਕਰਦਾ ਤੇ ਉਹ ਲੈ ਲੈਂਦਾ ਆ, ਤੇ ਬੜਾ ਪਾਰਸ਼ੀਅਲ ਹੁੰਦਾ, ਟਰਾਂਸਪੇਰੈਂਸ ਹੁੰਦਾ। ਸਭ ਤੋਂ ਵੱਡੀ ਗੱਲ ਇਹ ਆ। ਔਰ ਇੱਕ ਇਹਦੇ ਨਾਲ ਪੈਸਾ ਵੀ ਵਾਧੂ ਆਉਂਦਾ ਆ, ਇੱਦਾਂ ਨਹੀਂ ਹੈਗਾ ਵੀ ਕੋਈ ਕਿਸੇ ਦੇ ਨਾਲ ਅੰਦਰ ਖਾਤੇ ਕੋਈ ਡੀਲ ਹੋ ਜਾਵੇ, ਕਿਉਂਕਿ ਜੋ ਆਨਲਾਈਨ ਬਿਡ ਲੱਗੀ ਆ ਉਸੇ ਹਿਸਾਬ ਦੇ ਨਾਲ ਪੈਸਾ ਆਉਣਾ ਆ, ਉਸੇ ਹਿਸਾਬ ਦੇ ਨਾਲ ਜਮ੍ਹਾਂ ਹੋਣਾ ਤੇ ਉਸੇ ਨਾਲ ਹੀ ਚੱਲਣਾ ਆ। ਹੁਣ ਚੌਵੀ ਪੱਚੀ ਜਿਹੜਾ ਵਿੱਤੀ ਈਅਰ ਆ, ਅ, ਜਿਹੜਾ ਅਗਲਾ ਵਿੱਤੀ ਈਅਰ ਆ, ਉਹਦਾ ਟਾਰਗੇਟ ਗਿਆਰਾਂ ਹਜ਼ਾਰ ਦੋ ਸੌ ਆ, ਪਰ ਇਹਦੇ ਵਿੱਚ ਇਹ ਵੀ ਉਹਨਾਂ ਨੇ ਕਰ ਦਿੱਤਾ ਹੈ ਕਿ ਜਿਹੜੀ ਜਿਹੜੇ ਠੇਕੇ ਆ ਅ, ਉਹਨਾਂ ਦਾ ਜਿਹੜੀ ਅ, ਅ, ਆਪਾਂ ਕਹਿ ਲਈਏ ਕਿ ਰੈਵਨਿਊ ਜਿਹੜਾ ਹੁੰਦਾ, ਜਨਰੇਟਿੰਗ ਰੈਵਨਿਊ ਹੁੰਦਾ ਜਾਂ ਬਿਡ ਰੈਵਨਿਊ ਹੁੰਦਾ, ਉਹ ਥੋੜ੍ਹਾ ਜਿਹਾ ਘਟਾ ਦਿੱਤਾ ਆ। ਔਰ ਇਹਦੇ ਨਾਲ ਕਹਿੰਦੇ ਆ ਵੀ ਅ, ਜਿਹੜੀ ਦੂਸਰੀ ਬੀਅਰ ਐਂਡ ਹੋਊਗੀ ਉਹਨੂੰ ਫਰਕ ਪਏਗਾ, ਔਰ ਕਿਉਂਕਿ ਅ, ਲਗਾਤਾਰ ਇੱਕ ਮੇਜਰ ਰੈਵਨਿਊ ਜਨਰੇਟ ਆ ਜਿਹੜਾ ਪੰਜਾਬ ਦੇ ਵਿੱਚ, ਆਪਾਂ ਕਹਿ ਲਈਏ ਕਿ ਲਿਕਰ ਪਾਲਿਸੀ ਦਿੱਲੀ ਤੇ ਪੰਜਾਬ ਦੇ ਵਿੱਚ ਜਿਹੜਾ ਆ ਮੇਜਰ ਰੈਵਨਿਊ ਜਨਰੇਟਰ ਹੁੰਦਾ ਆ। ਹੁਣ ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ, ਦੂਸਰਾ ਵੱਡਾ ਫੈਸਲਾ ਇਹ ਹੈਗਾ ਕਿ ਜਦੋਂ ਪਹਿਲਾਂ ਹੁੰਦਾ ਸੀ ਵੀ ਇੱਕ ਸਾਲ ਦੇ ਅੰਦਰ ਅੰਦਰ ਤੁਹਾਨੂੰ ਜੇ ਬੱਚਾ ਜਨਮਿਆ ਆ ਤੇ ਉਹਦਾ ਤੁਹਾਨੂੰ ਜਨਮ ਪੱਤਰ ਜਿਹੜਾ ਰਜਿਸਟਰ ਕਰਾਉਣਾ ਪੈਂਦਾ, ਬਾਈ ਚਾਂਸ ਉਹ ਨਹੀਂ ਹੋਇਆ ਤਾਂ ਤੁਹਾਨੂੰ ਕੋਰਟ ਜਾਣਾ ਪੈਂਦਾ ਸੀ, ਉਹ ਤੋਂ ਪਰਮਿਸ਼ਨ ਲੈਣੀ ਪੈਂਦੀ ਸੀਗੀ, ਉਸ ਤੋਂ ਬਾਅਦ ਉਹ ਸਾਰੀ ਗੱਲਬਾਤ ਹੁੰਦੀ ਸੀ ਤੇ ਫਿਰ ਹੁੰਦਾ ਸੀਗਾ।
ਹੂੰ
ਹੁਣ ਇਹ ਸਾਰਾ ਅਖਤਿਆਰ ਡੀਸੀ ਨੂੰ ਦੇ ਦਿੱਤਾ ਕਿ ਤੁਸੀਂ ਡੀਸੀ ਦੇ ਕੋਲ ਜਾਓ, ਡੀਸੀ ਤੁਹਾਡਾ ਜਿਹੜਾ ਆ ਉਹ ਮਨਜ਼ੂਰੀ ਦੇ ਦੂਗਾ ਤੇ ਤੁਸੀਂ ਫਿਰ ਸੁਵਿਧਾ ਕੇਂਦਰ ਚੋਂ ਕਢਾ ਸਕਦੇ ਹੋ। ਬਹੁਤ ਸੌਖਾ ਤਰੀਕਾ ਹੈ, ਬਹੁਤੇ ਪੇਰੈਂਟਸ ਨੂੰ ਇਹਦੇ ਨਾਲ ਖੱਜਲ ਖੁਆਰੀ ਜਿਹੜੀ ਆ ਉਹ ਘੱਟ ਜਾਊਗੀ।
ਹੂੰ
ਤੀਸਰਾ ਤੀਸਰੀ ਗੱਲ ਆ ਵੀ ਜਦੋਂ ਜਦੋਂ ਡੈਥ ਪ੍ਰਮਾਣ ਪੱਤਰ, ਜਿਹਨੂੰ ਆਪਾਂ ਕਹਿੰਦੇ ਆ ਵੀ ਮੌਤ ਦਾ ਸਰਟੀਫਿਕੇਟ ਜਿਹੜਾ ਆ, ਉਹਦੇ ਤੇ ਪਹਿਲਾਂ ਇਹ ਨਹੀਂ ਲਿਖਿਆ ਹੁੰਦਾ ਸੀ ਵੀ ਜਿਹੜਾ ਬੰਦਾ ਜਨਮ ਮੌਤ ਹੋਈ ਆ ਉਹ ਕਿਹੜੇ ਕਾਰਨ ਹੋਈ ਆ। ਹੁਣ ਉਹਦੇ ਤੇ ਉਹ ਕਾਰਨ ਵੀ ਮੈਂਸ਼ਨ ਕਰਨਾ ਜ਼ਰੂਰੀ ਹੋਏਗਾ। ਔਰ ਤੀ ਜੇ ਬਿਮਾਰੀ ਦੇ ਨਾਲ ਹੋਈ ਆ, ਸਪੋਜ਼ ਕੋਈ ਵੀ ਕਾਰਨ ਹੋਇਆ ਵੀ ਨੈਚੁਰਲ ਡੈਥ ਆ ਜਾਂ ਕਿਸ ਤਰੀਕੇ ਕੋ, ਤੁਹਾਨੂੰ ਕਾਰਨ ਮੈਂਸ਼ਨ ਕਰਨਾ ਹੀ ਪੈਣਾ ਆ ਵੀ ਕੀ ਹੋਏਗਾ, ਇਹ ਇਹ ਬਹੁਤ ਜ਼ਿਆਦਾ ਜ਼ਰੂਰੀ ਆ।
ਜੇ ਬਿਮਾਰੀ ਨਾਲ ਹੋਈ ਮੌਤ।
ਔਰ ਅਗਲੀ ਗੱਲ ਜਿਹੜੀ ਆ ਉਹ ਇਹ ਆ ਕਿ ਵਾਟਰ ਅਮੈਂਡਮੈਂਟ ਐਕਟ ਜਿਹੜਾ ਆ, ਜਿਹਨੂੰ ਕਿ ਪੋਲਿਊਸ਼ਨ ਕੰਟਰੋਲ ਕਹਿੰਦੇ ਆ, Water Amendment and Pollution Control ਆ ਵੀਹ ਸੌ ਚੌਵੀ, ਉਹਦੇ 'ਚ ਵੀ ਅਮੈਂਡ ਕੀਤਾ ਗਿਆ ਆ। ਅੱਗੇ ਨਾ ਛੋਟੀ ਛੋਟੀ ਗੱਲ ਦੇ ਉੱਤੇ ਤੁਹਾਨੂੰ ਜਿਹੜਾ ਆ ਉਹ ਸੰਮਣ ਆ ਜਾਂਦੇ ਸੀਗੇ, ਜੇਲ੍ਹ ਜਾਣਾ ਪੈਂਦਾ ਸੀਗਾ। ਹੁਣ ਉਹ ਕਹਿੰਦੇ ਆ ਵੀ ਇਹਦੇ ਨਾਲ ਇਹ ਘੱਟ ਜੂਗਾ ਵੀ ਕਿਸੇ ਨੂੰ ਜੇਲ੍ਹ ਦਾ ਡਰਾਵਾ ਕੋਈ ਨਹੀਂ ਦੇ ਸਕਦਾ। ਜੇ ਕੋਈ ਗਲਤੀ ਕਰਦਾ ਜਾਂ ਪੋਲਿਊਟ ਹੁੰਦਾ ਆ ਤਾਂ ਪੰਜ ਹਜ਼ਾਰ ਤੋਂ ਲੈ ਕੇ ਸੋਲਾਂ ਲੱਖ ਰੁਪਈਆ ਤੱਕ ਜਿਹੜਾ ਆ ਉਹ ਜੁਰਮਾਨਾ ਲੱਗੇਗਾ। ਔਰ ਇਹਦੇ ਨਾਲ ਵੀ ਟਰਾਂਸਪੇਰੈਂਸੀ ਆਏਗੀ, ਕੋਈ ਕਿਸੇ ਨੂੰ ਦਬਾ ਕੇ ਇਹ ਨਹੀਂ ਕਹਿ ਸਕਦਾ ਵੀ ਤੂੰ ਆਹ ਗਲਤ ਕੀਤਾ ਤਾਂ ਮੈਨੂੰ ਅੰਦਰ ਖਾਤੇ ਪੈਸੇ ਦੇ ਦੇ।
ਹੂੰ
ਜਿੱਦਾਂ ਦਾ ਜਿੱਦਾਂ ਦਾ ਆਫੈਂਡ ਹੋਏਗਾ ਉਦਾਂ ਦਾ ਹੀ ਉਹਨੂੰ ਹੋਏਗਾ। ਬਕਾਇਦਾ ਉਹ ਕਹਿੰਦੇ ਇਹਦੇ ਲਈ ਅਸੀਂ ਜਿਹੜਾ ਬੰਦਾ ਇਹਦੇ ਤੇ ਰੱਖੂਗਾ ਉਹਨੂੰ ਆਬਜ਼ਰਵੇਸ਼ਨ ਦੇ ਲਈ ਅਸੀਂ ਰੱਖਾਂਗੇ ਬੰਦਾ, ਉਹ ਸਾਰਾ ਕਰੂਗਾ, ਔਨ ਔਨ ਟਰੈਕ ਹੋਇਆ ਕਰੂਗਾ। ਇਸ ਤੋਂ ਇਲਾਵਾ ਮੁੱਖ ਮੰਤਰੀ ਤੀਰਥ ਯੋਜਨਾ ਜਿਹੜੀ ਸੀਗੀ ਨਾ, ਯਾਤਰਾ ਯੋਜਨਾ ਜਿਹੜੀ ਸੀਗੀ, ਉਹ ਪਹਿਲਾਂ ਸੀਗੀ ਟਰਾਂਸਪੋਰਟ ਵਿਭਾਗ ਦੇ ਕੋਲੋਂ, ਉਹ ਦੋ ਕੁ ਵਾਰੀ ਚੱਲਿਆ, ਉਹ ਖਤਮ ਹੋ ਗਿਆ ਤੇ ਹੁਣ ਚਲੇਗੀ ਇਹ ਯੋਜਨਾ ਰੈਵਨਿਊ ਡਿਪਾਰਟਮੈਂਟ ਦੇ ਕੋਲ। ਰੈਵਨਿਊ ਡਿਪਾਰਟਮੈਂਟ ਡਿਸਾਈਡ ਕਰੂਗਾ ਕਿ ਸਾਲ ਦੇ ਵਿੱਚ ਕਿੰਨਾ ਬਜਟ ਦੇਣਾ ਆ, ਕਿੰਨੇ ਕਿਹੜੀ ਕਿਹੜੀ ਜਗ੍ਹਾ ਜਾਣੀ ਆ, ਜਗ੍ਹਾ ਕਿਹੜੀਆਂ ਹੋਣਗੀਆਂ, ਉਹ ਸਾਰੀ ਡਿਟੇਲ ਆ ਜਾਊਗੀ ਥੋੜ੍ਹੇ ਦਿਨਾਂ ਤੱਕ। ਪਰ ਹੁਣ ਇਹ ਚੰਗੀ ਗੱਲ ਆ ਕਿ ਇਹ ਟਰਾਂਸਪੋਰਟ ਤੋਂ ਰੈਵਨਿਊ ਤੱਕ ਚਲੇ ਗਿਆ, ਤਾਂ ਜੋ ਰੈਵਨਿਊ ਡਿਪਾਰਟਮੈਂਟ ਜਿਹੜਾ ਉਹ ਪੈਸੇ ਖਰਚੂਗਾ, ਬੱਸਾਂ ਕਰਾਊਗਾ, ਰੇਲ ਗੱਡੀਆਂ ਕਰਾਊਗਾ, ਜੋ ਵੀ ਕਰਾਉਣਾ ਆ, ਤੇ ਇਹ ਯੋਜਨਾ ਦੁਬਾਰਾ ਤੋਂ ਸਟਾਰਟ ਕਰੇਗਾ।
ਤਾਂ ਬਿਲਕੁਲ ਪੰਜਾਬ ਸਰਕਾਰ ਦੇ ਵੱਲੋਂ ਵੱਡੇ ਫੈਸਲੇ ਲਏ ਗਏ ਨੇ, ਆਬਕਾਰੀ ਨੀਤੀ ਦੇ ਉੱਤੇ ਵੱਡੇ ਫੈਸਲੇ ਨੇ ਔਰ ਇਸ ਤੋਂ ਇਲਾਵਾ ਜੋ ਫਾਰਮ ਹਾਊਸਸ ਦੇ ਵਿੱਚ ਜੋ ਤੁਸੀਂ ਸ਼ਰਾਬ ਰੱਖ ਸਕਦੇ ਸੀ ਤੇ ਉਸ ਨੂੰ ਲੈ ਕੇ ਵੀ ਵੱਡਾ ਫੈਸਲਾ ਲਿਆ ਗਿਆ। ਪਹਿਲਾਂ ਬਾਰਾਂ ਬੋਤਲਾਂ ਤੁਸੀਂ ਰੱਖ ਸਕਦੇ ਸੀ, ਹੁਣ ਉਸ ਨੂੰ ਗਿਣਤੀ ਵਧਾ ਕੇ ਛੱਤੀ ਕਰ ਦਿੱਤਾ ਗਿਆ। ਤਾਂ ਵੱਡੇ ਫੈਸਲੇ ਲਏ ਗਏ ਨੇ। ਖਾਸ ਤੌਰ ਤੇ ਕਹਿ ਸਕਦੇ ਹਾਂ ਕਿ ਉਹ ਲੋਕ ਜੋ ਕਿ ਸ਼ਰਾਬ ਦੇ ਠੇਕੇ ਲੈਣਾ ਚਾਹੁੰਦੇ ਤਾਂ ਉਹਨਾਂ ਨੂੰ ਕਾਫੀ ਫਾਇਦਾ ਹੋ ਸਕਦਾ। ਦੂਸਰੇ ਪਾਸੇ ਪੰਜਾਬ ਸਰਕਾਰ ਦਾ ਰੈਵਨਿਊ ਵੀ ਇਸ ਤੋਂ ਜਨਰੇਟ ਹੋਵੇਗਾ, ਕਿਉਂਕਿ ਸਭ ਤੋਂ ਜ਼ਿਆਦਾ ਜੇਕਰ ਰੈਵਨਿਊ ਦੀ ਗੱਲ ਕਰੀਏ ਤਾਂ ਇਸੇ ਵਿਭਾਗ ਤੋਂ ਆਉਂਦਾ, ਜਿਸ ਨੂੰ ਲੈ ਕੇ ਪਹਿਲਾਂ ਵੀ ਕਈ ਤਰੀਕੇ ਦੀਆਂ ਨੀਤੀਆਂ ਪੰਜਾਬ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਲਾਗੂ ਕੀਤੀਆਂ ਜਾਂਦੀਆਂ ਰਹੀਆਂ ਨੇ। ਤਾਂ ਇਸ ਪੂਰੇ ਫੈਸਲਿਆਂ ਨੂੰ ਲੈ ਕੇ ਵਿੱਤ ਮੰਤਰੀ ਹਰਪਾਲ ਚੀਮਾ ਵੀ ਸਾਹਮਣੇ ਆਏ ਨੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਤੁਹਾਨੂੰ ਸੁਣਾ ਦਿੰਦੇ ਹਾਂ।
देखिए, बहुत सारे अन्य डिपार्टमेंटों के अपने अपने मेमोरेंडम जो आज की कैबिनेट में आए और सरदार भगवंत सिंह मान जी की अध्यक्षता में आज बहुत सारे अहम फैसले हुए, जैसे बर्थ और डेथ में बहुत बड़ा बदलाव हुआ, जो रजिस्ट्रेशन था उसका उस एक्ट में बदलाव हुआ कि जो जिनका रजिस्ट्रेशन करवाने में एक वन ईयर से ज्यादा डिले हो जाता था। पहले उन लोगों को कोर्ट में जाना पड़ता था, कोर्ट में जाके कोर्ट से वर्डिक्ट लेके आके फिर वो रजिस्ट्रेशन हो सकती थी। अब हमने ये चेंज कर दिया कि बिल्कुल उनकी रजिस्ट्रेशन जो है वो हमारा डी एम जो है, डिस्ट्रिक्ट मजिस्ट्रेट है, वो उनसे सेल्फ डिक्लेरेशन लेके उसका जो रजिस्ट्रेशन हो जाएगा। और दूसरा जो रीजन साइट नहीं होता था डेथ सर्टिफिकेट में कि मृत्यु कैसे हुई है, मौत कैसे हुई है, ये बहुत बड़ा प्रावधान था। कई बार कई लीगल इश्यूज बाद में खड़े हो जाते थे तो कोर्टों को टाइम लगता था। तो हमने डिसाइड किया है कि जो डॉक्टर के पास, जैसे डॉक्टर में हॉस्पिटल में डेथ हुई तो डॉक्टर को लिखना पड़ेगा कि इसको किस बीमारी के साथ उसकी डेथ हुई है, उसका भी हमने कॉलम बनाया है ताकि आगे लिटिगेशन आगे ना बढ़े। ये भी एक बहुत बड़ा फैसला है। और इसके अलावा जो वाटर पोल्यूशन का है, उसमें पहले ये था कि किसी को तीन महीने की सजा, किसी को छह महीने की सजा वाला प्रावधान था, तो उसको उसको हमने डीक्रिमिनलाइज किया है, उसको हमने खत्म करके उसको फाइन की प्रावधान किया है कि पांच हजार से लेके पंद्रह लाख रुपए तक उसका फाइन होगा। सो क्योंकि इससे क्या होता था, क्यों क्रिमिनल जो एक्ट था तो कई लोग बच जाते थे सजा से, तो हम उसको आज पीनल जो है अपनी कन्विक्शन है उससे हटा के उसको हम फाइन की फाइन में बदला है। तो उसके बाद एक बड़ा आज फैसला हुआ कि पंजाब की जो एक्साइज पॉलिसी पच्चीस छब्बीस की आई है, उसमें हमने जो इस बार हमने टारगेट किया है, इस बार टीचा रखा है, तो उसमें ग्यारह हजार बीस करोड़ रुपए का टीचा रखा है और मेरे को पूरा यकीन है कि हम उसको अचीव करेंगे, क्योंकि लास्ट ईयर हमने दस हजार एक सौ पैंतालीस रखा था, तो हमने दस हजार दो सौ करोड़ रुपए उसमें उसमें अचीव कर लिया। तो बिल्कुल इसको हम टारगेट को अचीव करेंगे। और दूसरा, ये ई टेंडरिंग होगी, ओपन टेंडरिंग होगी और इस टेंडर में कोई भी आके अपना जो ले सकता है।
उसमें क्या प्रावधान आपने किए हैं बियर के और?
देखिए, जो बियर एक्सक्लूसिव बियर शॉप थी, पहले उसका लाइसेंस दो लाख का था, अब ट्वेंटी फाइव थाउजेंड का कर दिया। पहले थर्टी फाइव शॉप्स थी, लगता है इस बार और खुल जाएंगी। तो ये तो देखो, हर एक साल नई पॉलिसी बनती है किसी, तो हमारा जो टारगेट होता है वो हम अचीव करते हैं। लास्ट जो गवर्नमेंट थी, जो कांग्रेस पार्टी गवर्नमेंट थी, उन्होंने सिर्फ और सिर्फ उस समय जो रेवेन्यू था वो सिक्सटी वन हंड्रेड आता था, सिक्सटी वन हंड्रेड करोड़ रुपए आते थे, यानी छह हजार एक सौ करोड़ रुपए आते थे। तो हमने इसको बढ़ाकर अब दस हजार दो सौ करोड़ तो इस साल कर दिया, नेक्स्ट ईयर ग्यारह हजार बीस करोड़ रुपए रखा है। तो बिल्कुल इसमें बहुत बड़ा जो जंप रेवेन्यू में आया है।
इसको लेके सुनील जाखड़ ने भी आज ट्वीट किया है, उसको क्या जवाब देंगे?
देखिए, जब जाखड़ साहब जब जाखड़ साहब कांग्रेस पार्टी में थे तो उनकी सरकार में पंजाब में जो शराब का माफिया था, तो उस समय एक सौ अट्ठाईस लोग मरे थे।
साहब यहाँ पे आके बोल
तब जाखड़ साहब की आंखों में आंसू आए थे। क्यों आंसू आ ही नहीं सकते उनके, क्योंकि वो तो गरीब लोग मरे थे ना। गरीब लोगों के लिए इनका कोई दिल नहीं धड़कता। ये ऐसी झूठी बात, भरम फैलाने वाली बात करते हैं। हम चार सब कमेटी के चार मिनिस्टर थे, चारों मिनिस्टर साहबान ने हमने बैठ के ये पॉलिसी बनाई है, तो पंजाब का रेवेन्यू कैसे बढ़ेगा उसको ध्यान में रखा है।
आपके ऊपर भी टारगेट।
का नाम लेते हुए।
तो जितना मर्जी बोलते रहे, हम तो पंजाब का रेवेन्यू बढ़ा रहे हैं। पंजाब के खजाने को, जो उनके समय, जो कांग्रेस के समय खजाना खाली होता था, तो उसका उस खजाने को भर रहे हैं। तो इसीलिए उनको कोई ना कोई तकलीफ तो होनी है, कोई ना कोई दर्द तो किसी उसको होगा ही उनको।
ਤਾਂ ਉਧਰ ਪੰਜਾਬ ਸਰਕਾਰ ਦੇ ਵੱਲੋਂ ਵਾਰ ਔਨ ਡਰੱਗ ਛੇੜ ਦਿੱਤੀ ਗਈ ਹੈ, ਜਿਸ ਦੇ ਤਹਿਤ ਨਸ਼ਾ ਤਸਕਰਾਂ ਦੇ ਉੱਤੇ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਪਹਿਲਾਂ ਉੱਤਰ ਪ੍ਰਦੇਸ਼ ਦੇ ਵਿੱਚ ਇਸ ਤਰੀਕੇ ਦੀਆਂ ਕਾਰਵਾਈਆਂ ਅਪਰਾਧੀਆਂ ਦੇ ਉੱਤੇ ਦੇਖਣ ਨੂੰ ਮਿਲ ਰਹੀਆਂ ਸੀ, ਪਰ ਹੁਣ ਪੰਜਾਬ ਦੇ ਵਿੱਚ ਵੀ ਇਸ ਤਰੀਕੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਉਹ ਲੋਕ ਜੋ ਕਿ ਨਸ਼ਾ ਤਸਕਰੀ ਦੇ ਵਿੱਚ ਪਾਏ ਜਾਂਦੇ ਨੇ, ਤਾਂ ਉਹਨਾਂ ਦੇ ਘਰਾਂ ਦੇ ਉੱਤੇ ਬੁਲਡੋਜ਼ਰ ਕਾਰਵਾਈ ਕੀਤੀ ਜਾਂਦੀ ਹੈ, ਘਰ ਢਾਹ ਦਿੱਤੇ ਜਾਂਦੇ ਨੇ। ਔਰ ਇਸੇ ਤਰੀਕੇ ਦੇ ਨਾਲ ਪਟਿਆਲਾ ਦੇ ਵਿੱਚ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਦੋ ਭੈਣਾਂ ਰਿੰਕੀ ਅਤੇ ਪਿੰਕੀ, ਉਹਨਾਂ ਦੇ ਵੱਲੋਂ ਡਰੱਗ ਤਸਕਰੀ ਕੀਤੀ ਜਾਂਦੀ ਸੀ, ਤਾਂ ਉਹਨਾਂ ਦੇ ਉੱਤੇ ਘਰ ਦੇ ਉੱਤੇ ਅੱਜ ਬੁਲਡੋਜ਼ਰ ਚਲਾ ਦਿੱਤਾ ਗਿਆ। ਤਾਂ ਵੱਡੀ ਕਾਰਵਾਈ ਕੀਤੀ ਗਈ ਹੈ, ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਉੱਥੇ ਤਾਇਨਾਤ ਹੁੰਦੀ ਹੈ ਔਰ ਜੇਸੀਬੀ ਦੇ ਨਾਲ ਉਹਨਾਂ ਦਾ ਜੋ ਮਕਾਨ ਹੈ ਉਹ ਢਾਹ ਦਿੱਤਾ ਜਾਂਦਾ ਹੈ। ਤਾਂ ਇੱਥੇ ਵੀ ਜ਼ਿਕਰਯੋਗ ਹੈ ਕਿ ਜੋ ਜਿਹੜੇ ਨਸ਼ਾ ਤਸਕਰ ਨੇ, ਤਾਂ ਉਹਨਾਂ ਦੇ ਵੱਲੋਂ ਨਸ਼ਾ ਤਸਕਰੀ ਕਰਕੇ ਕਰੋੜਾਂ ਰੁਪਏ ਕਮਾਏ ਜਾਂਦੇ ਨੇ, ਜਿਸ ਤੋਂ ਬਾਅਦ ਇਸ ਤਰੀਕੇ ਦੇ ਮਹਿਲ ਵਰਗੇ ਘਰ ਉਹਨਾਂ ਤੋਂ ਬਣਾਏ ਜਾਂਦੇ ਨੇ ਔਰ ਬਾਅਦ ਦੇ ਵਿੱਚ ਸਾਰੀ ਜ਼ਿੰਦਗੀ ਜੇਕਰ ਉਹ ਕੋਈ ਇਹਨਾਂ ਦੇ ਵਿੱਚੋਂ ਫੜਿਆ ਵੀ ਜਾਂਦਾ ਹੈ ਤਾਂ ਇੱਕ ਅੱਧਾ ਵਿਅਕਤੀ, ਤਾਂ ਬਾਕੀ ਪਰਿਵਾਰ ਪੂਰੇ ਮਜ਼ੇ ਦੇ ਨਾਲ ਉਸ ਪੈਸੇ ਦੇ ਉੱਤੇ ਐਸ਼ ਕਰਦਾ। ਪਰ ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਸਖਤ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਵੀ ਐਲਾਨ ਕੀਤਾ ਗਿਆ ਸੀ ਕਿ ਨਸ਼ਾ ਤਸਕਰਾਂ ਨੂੰ ਬਖਸ਼ਿਆ ਨਹੀਂ ਜਾਵੇਗਾ, ਪਰ ਹੁਣ ਪਰਿਵਾਰ ਦੇ ਉੱਤੇ ਵੀ ਕਾਰਵਾਈ ਦੇਖਣ ਨੂੰ ਮਿਲ ਰਹੀ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਦੀ ਜੋ ਪ੍ਰਾਪਰਟੀ ਹੈ ਜ਼ਬਤ ਕੀਤੀ ਜਾ ਰਹੀ ਹੈ, ਉਸ ਦੇ ਉੱਤੇ ਬੁਲਡੋਜ਼ਰ ਚਲਾਇਆ ਗਿਆ ਤੇ ਵੱਡੀ ਕਾਰਵਾਈ ਹੈ। ਤਾਂ ਇਸ ਕਾਰਵਾਈ ਨੂੰ ਲੈ ਕੇ ਖੈਰਾ, ਤੁਹਾਨੂੰ ਕੀ ਲੱਗਦਾ ਕਿ ਕਿਸ ਤਰੀਕੇ ਦੀ ਇਹ ਕਾਰਵਾਈ ਹੈ ਪੰਜਾਬ ਸਰਕਾਰ ਦੇ ਵੱਲੋਂ ਕੀਤੀ ਗਈ ਔਰ ਅੱਜ ਜੋ ਪਟਿਆਲਾ ਦੇ ਵਿੱਚ ਇਹ ਕਾਰਵਾਈ ਕੀਤੀ ਗਈ, ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਬੇਸਿਕਲੀ ਇਹ ਜਿਹੜਾ ਐਕਟ ਆ, ਜਿਵੇਂ ਤੁਸੀਂ ਦੱਸਿਆ, ਪਹਿਲਾਂ ਯੂਪੀ 'ਚ ਹੋਇਆ, ਪਰ ਹੁਣ ਪਿਛਲੇ ਦਿਨਾਂ ਪੰਜਾਬ ਦੇ ਵਿੱਚ ਹੋਇਆ। ਸਭ ਤੋਂ ਪਹਿਲਾਂ ਲੁਧਿਆਣੇ ਹੋਇਆ। ਲੁਧਿਆਣੇ ਦੇ ਵਿੱਚ ਉਹ ਬੜਾ ਵੱਡਾ ਘਰ ਸੀਗਾ, ਬੜੀ ਵਧੀਆ ਆਲੀਸ਼ਾਨ ਕੋਠੀ ਬਣੀ ਹੋਈ ਸੀਗੀ, ਉਹ ਵੀ ਡਰੱਗ ਤਸਕਰ ਦੀ ਦੱਸੀ ਜਾ ਰਹੀ ਸੀਗੀ, ਉਹ ਢਾਈ। ਫਿਰ ਉਸ ਤੋਂ ਬਾਅਦ ਮੋਗੇ ਦੇ ਅਦਾਰਪੁਰ ਪਿੰਡ ਆ, ਉੱਥੇ ਪਝੱਤਰ ਲੱਖ ਦੀ ਪ੍ਰਾਪਰਟੀ ਜਿਹੜੀ ਆ ਉਹ ਵੀ ਢਾਈ। ਤੇ ਅੱਜ ਰਿੰਕੀ ਤੇ ਪਿੰਕੀ, ਜਿਹਨੂੰ ਆਪਾਂ ਕਿਹਾ ਜਾ ਰਿਹਾ ਕਿ ਦੋ ਹਜ਼ਾਰ ਸੋਲਾਂ ਦੀਆਂ ਐਕਟਿਵ ਨੇ। ਔਰ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਤੁਹਾਨੂੰ ਇਹ ਬਹੁਤ ਨਾ ਇਹ ਹੋਏਗਾ ਵੀ ਪਿੰਡਾਂ ਦੇ ਵਿੱਚ ਔਰਤਾਂ ਜਿਹੜੀਆਂ ਨੇ, ਆਪਾਂ ਵੀ ਕਈ ਵਾਰ ਵੀਡੀਓ ਪਹਿਲਾਂ ਚਲਾਉਂਦੇ ਹੁੰਦੇ ਸੀਗੇ ਵੀ ਦੋ ਗ੍ਰਾਮੀ ਤੋਲ ਕੇ ਵੇਚਣ ਡਈ ਆ, ਪਿੰਡ ਚ ਆਉਣ ਡਈ ਆ। ਔਰਤਾਂ ਇਹਦੇ ਵਿੱਚ ਜ਼ਿਆਦਾ ਇਨਵੋਲਵਡ ਹੈ, ਕਿਉਂਕਿ ਕਾਰਟਲ ਜਦੋਂ ਚੱਲਦਾ ਆ, ਤੁਸੀਂ ਦੇਖੋ ਜਦੋਂ ਆਪਾਂ ਕਿਤੇ ਵੀ ਦੇਖਦੇ ਹਾਂ ਦੁਨੀਆ ਦੇ ਇੰਟਰਨੈਸ਼ਨਲ ਕਾਰਟਲ ਦੇ ਉੱਤੇ, ਉੱਥੇ ਫੀਮੇਲ ਸਭ ਤੋਂ ਜ਼ਿਆਦਾ ਐਕਟਿਵ ਹੁੰਦੀਆਂ ਨੇ। ਜਿੱਤ ਇਹ ਇਹਨੂੰ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਟਰਾਂਸਪੋਰਟ ਵੀ ਕਰਨਾ ਨਸ਼ੇ ਨੂੰ, ਤਾਂ ਵੀ ਫੀਮੇਲ ਜਿਹੜੀਆਂ ਨੇ ਉਹਨਾਂ ਨੂੰ ਅੱਗੇ ਕੀਤਾ ਜਾਂਦਾ, ਫੀਮੇਲਸ ਜਾਂ ਬੱਚਿਆਂ ਨੂੰ ਵਰਤਿਆ ਜਾਂਦਾ ਆ, ਕਿਉਂਕਿ ਇਹ ਸੇਫ ਜਿਹੜੇ ਨੇ ਚੱਲਦੇ ਨੇ। ਇਦਾਂ ਹੀ ਇਹ ਜਿਹੜੀ ਰਿੰਕੀ ਆ ਤੇ ਇਹਦੀ ਨਾਲ ਦੀ ਦੀ ਭੈਣ ਜਿਹੜੀ ਆ, ਇਹ ਦੋਹੇ ਦੋ ਹਜ਼ਾਰ ਸੋਲਾਂ ਤੋਂ ਐਕਟਿਵ ਸੀਗੀਆਂ। ਰੋੜੀ ਕੁੱਟ ਮਹੱਲਾ ਆ, ਔਰ ਕਹਿੰਦੇ ਕਿ ਇੰਨਾ ਧੜੱਲੇਦਾਰ ਦੇ ਨਾਲ ਸੀਗਾ ਕਿ ਜੇ ਕੋਈ ਆਉਂਦਾ ਸੀ, ਉਲਟਾ ਉਹਦੇ ਤੇ ਐਲੀਗੇਸ਼ਨ ਲਾ ਦਿੰਦੀਆਂ ਸੀ ਵੀ ਸਾਡੇ ਨਾਲ ਆਹ ਕੀਤਾ, ਉਹ ਕੀਤਾ। ਔਰ ਬੜੇ ਚਿਰ ਤੋਂ ਇਹਨਾਂ ਦੇ ਉੱਤੇ ਅੱਖ ਸੀਗੀ, ਦੋ ਹਜ਼ਾਰ ਸੋਲਾਂ ਤੋਂ ਲੈ ਲਓ, ਹੁਣ ਪੱਚੀ ਹੋ ਗਿਆ। ਔਰ ਅੱਜ ਇਹਨਾਂ ਦਾ ਇਹ ਰੋੜੀ ਕੁੱਟ ਮਹੱਲਾ ਜਿਹੜਾ ਸੀਗਾ, ਉਹਦੇ ਉੱਤੇ ਪੂਰੀ ਵੱਡੀ, ਤੁਸੀਂ ਅੱਜ ਵੀ ਦੇਖਿਆ ਸੀਗਾ ਵੀ ਇੱਥੇ ਐਸਪੀ ਜਿਹੜੇ ਬਾਰਡਰ ਰੇਂਜ ਆ ਨਾਨਕ ਸਿੰਘ ਆਪ ਪਹੁੰਚੇ, ਨਾਲ ਉੱਥੇ ਇੰਨੀ ਜ਼ਿਆਦਾ ਫੋਰਸ ਲਾਈ ਹੋਈ ਸੀਗੀ। ਔਰ ਕਿਉਂਕਿ ਕਈ ਵਾਰ ਇੱਦਾਂ ਹੁੰਦਾ, ਤੁਸੀਂ ਜਾਂਦੇ ਆ ਅਬੋਲਿਸ਼ ਕਰਨ ਜਾਂਦੇ, ਹਾਲਾਂਕਿ ਕੋਰਟ ਆਰਡਰ ਤੋਂ ਬਿਨਾਂ ਨਹੀਂ ਹੁੰਦਾ ਹੈਗਾ ਇਹ, ਪਰ ਇਹ ਗੱਲ ਆ ਵੀ ਇਹਦੇ ਨਾਲ ਕੰਨ ਲੱਗ ਪਏ ਇਹਨਾਂ ਦੇ ਮਹਿੰਗੇ ਬਣਾਏ ਹੋਏ ਘਰ। ਇਹਨਾਂ ਨੂੰ ਲੱਗਦਾ ਸੀਗਾ ਵੀ ਸਾਡੇ ਤੇ ਕਾਰਵਾਈ ਨਹੀਂ ਹੋ ਸਕਦੀ। ਹੁਣ ਪੰਜਾਬ ਦੇ ਵਿੱਚ ਇਹ ਕਹਿ ਦਿੱਤਾ ਕਿ ਦੋ ਤਰੀਕੇ ਨਾਲ ਕਾਰਵਾਈ ਹੋਏਗੀ, ਇੱਕ ਤਾਂ ਡਰੱਗ ਐਕਟ ਹੋਏਗਾ, ਦੂਸਰਾ ਪੀਐਮਐਲ ਹੋਏਗਾ, ਯਾਨੀ ਕਿ Prevention of Money Laundering Act ਦੇ ਨਾਲ ਇਹਨਾਂ ਦੇ ਉੱਤੇ ਕਾਰਵਾਈ ਹੋ ਸਕਦੀ ਆ, ਕਿਉਂਕਿ ਇਹਨਾਂ ਦੇ ਬਣੇ ਬਣਾਏ ਮਹਿਲ, ਇਹਨਾਂ ਦੇ ਬੈਂਕ ਜਿਹੜੇ ਖਾਤੇ ਨੇ ਉਹ ਵੀ ਕੁਰਕ ਕੀਤੇ ਜਾਣਗੇ। ਕਿਉਂਕਿ ਬਹੁਤ ਵਾਰ ਹੁੰਦਾ ਸੀ ਕਿ ਟਰੈਕਿੰਗ ਖਾਤੇ ਹੁੰਦੇ ਸੀ ਇਹਨਾਂ ਦੇ ਕੋਲ, ਪੈਸਾ ਕਮਾਉਂਦੇ ਆ ਇਹ ਆਪ, ਪ੍ਰਾਪਰਟੀਆਂ ਲੈ ਲੈਂਦੇ ਆ ਜਾਂ ਬਾਹਰ ਸੈੱਟ ਹੋ ਜਾਂਦੇ ਆ। ਹੁਣ ਸਾਰੀ ਔਨ ਟਰੈਕ ਟੇਲ ਟਰੈਕ ਕਰਕੇ ਇਹਨਾਂ ਦੀਆਂ ਪ੍ਰਾਪਰਟੀਆਂ ਪੰਜਾਬ 'ਚ ਕੁਰਕ ਕਰਨੀਆਂ ਸ਼ੁਰੂ ਕਰ ਦਿੱਤੀਆਂ। ਅੱਜ ਬਹੁਤ ਵੱਡਾ ਹੰਗਾਮਾ ਹੋਇਆ ਪਟਿਆਲੇ ਦੇ ਰੋੜੀ ਕੁੱਟ ਮੁਹੱਲੇ ਦੇ ਵਿੱਚ, ਉਸ ਤੋਂ ਪਹਿਲਾਂ ਮੋਗਾ ਦੇ ਵਿੱਚ ਹੋਇਆ ਔਰ ਲੁਧਿਆਣੇ ਸਭ ਤੋਂ ਪਹਿਲਾਂ ਕੀਤਾ। ਇਹਦੇ ਨਾਲ ਇੰਨਾ ਕੁ ਕੰਨ ਤੇ ਹੋ ਜਾਊਗਾ ਵੀ ਜਿਹੜੇ ਚਾਰ ਪੈਸੇ ਕਮਾਏ ਆ, ਚਾਹੇ ਉਹ ਜਗਦੀਸ਼ ਭੋਲੇ ਵਾਲੀ ਗੱਲ ਕਹਿ ਲਈਏ ਜਾਂ ਬੜੇ ਵੱਡੇ ਵੱਡੇ ਜਿਹੜੇ ਡਰੱਗ ਲਾਰਡ ਪੰਜਾਬ 'ਚ ਵੀ ਬੈਠੇ ਨੇ, ਇਹਨਾਂ ਨੂੰ ਡਰੱਗ ਕੁਈਨਸ ਕਿਹਾ ਜਾਂਦਾ ਸੀ ਦੋਨਾਂ ਭੈਣਾਂ ਨੂੰ, ਕਿਉਂਕਿ ਕਹਿੰਦੇ ਵੀ ਇਹ ਛੋਟੀਆਂ ਛੋਟੇ ਤੋਂ ਲੈ ਕੇ ਵੱਡੇ ਵੱਡੇ ਜਿਹੜੇ ਕੰਮ ਸੀਗੇ ਉੱਥੇ ਦੇ ਉਹ ਕਰਦੀਆਂ ਸੀ ਔਰ ਬਹੁਤ ਸਾਲਾਂ ਦਾ ਐਕਸਪੀਰੀਅੰਸ ਹੋ ਗਿਆ ਸੀ ਇਹਨਾਂ ਨੂੰ ਔਰ ਹਰ ਕਿਸੇ ਦੀ ਅੱਖ ਦੇ ਉੱਤੇ ਸੀਗਾ। ਲੇਟ ਹੋਇਆ ਪਰ ਚਲੋ ਕਹਿ ਲਓ ਵੀ ਹੋ ਗਿਆ। ਇਹਦੇ ਨਾਲ ਬਾਕੀ ਲੋਕਾਂ ਨੂੰ ਵੀ ਕੰਨ ਲੱਗ ਜਾਣਗੇ ਕਿ ਜੇਕਰ ਹੁਣ ਇਦਾਂ ਦੇ ਕੰਮ ਕੀਤੇ, ਚਾਹੇ ਉਹ ਔਰਤ ਕਰ ਰਹੀ ਹੈ, ਚਾਹੇ ਉਹ ਕੋਈ ਹੋਰ ਬੰਦਾ ਕਰ ਰਿਹਾ, ਤੇ ਉਹਨੂੰ ਬਖਸ਼ਿਆ ਨਹੀਂ ਜਾਏਗਾ।
ਤਾਂ ਬਿਲਕੁਲ ਪੰਜਾਬ ਦੀਆਂ ਡਰੱਗ ਕੁਈਨ ਕਹੀਆਂ ਜਾਂਦੀਆਂ ਇਹਨਾਂ ਭੈਣਾਂ ਦੇ ਉੱਤੇ ਵੱਡੀ ਕਾਰਵਾਈ ਹੋਈ ਹੈ। ਅੱਜ ਉਹਨਾਂ ਦੇ ਘਰ ਦੇ ਉੱਤੇ ਬੁਲਡੋਜ਼ਰ ਕਾਰਵਾਈ ਕੀਤੀ ਗਈ ਔਰ ਘਰ ਨੂੰ ਢਾਹ ਦਿੱਤਾ ਗਿਆ ਔਰ ਇਸ ਤਰੀਕੇ ਦੀਆਂ ਕਾਰਵਾਈਆਂ ਲਗਾਤਾਰ ਦੇਖਣ ਨੂੰ ਮਿਲ ਰਹੀਆਂ ਨੇ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਬੀਤੇ ਦਿਨ ਹੀ ਇੱਕ ਪਾਵਰ ਕਮੇਟੀ ਵੀ ਬਣਾ ਦਿੱਤੀ ਗਈ ਹੈ, ਜਿਸ ਦੇ ਹਰਪਾਲ ਚੀਮਾ ਚੇਅਰਮੈਨ ਹੋਣਗੇ ਔਰ ਉਸ ਤੋਂ ਇਲਾਵਾ ਅਮਨ ਅਰੋੜਾ ਅਤੇ ਹੋਰ ਕਈ ਵਿਧਾਇਕ ਇਸ ਦੇ ਵਿੱਚ ਸ਼ਾਮਲ ਕੀਤੇ ਗਏ ਨੇ, ਜਿਨ੍ਹਾਂ ਦੇ ਉੱਤੋਂ ਵੱਲੋਂ ਪੂਰੀ ਨਜ਼ਰਸਾਨੀ ਕੀਤੀ ਜਾਵੇਗੀ। ਨਸ਼ਾ ਤਸਕਰਾਂ ਦੇ ਉੱਤੇ ਜੇਕਰ ਕਾਰਵਾਈ ਦੇ ਵਿੱਚ ਕੋਈ ਢਿੱਲ ਮੱਠ ਕੀਤੀ ਜਾਂਦੀ ਹੈ ਤਾਂ ਹੁਣ ਇਹਨਾਂ ਦੇ ਵੱਲੋਂ ਨਜ਼ਰ ਰੱਖੀ ਜਾਵੇਗੀ ਔਰ ਉਹਨਾਂ ਲੋਕਾਂ ਦੇ ਉੱਤੇ, ਪੁਲਿਸ ਵਿਭਾਗ ਦੇ ਉੱਤੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ ਜਿਨ੍ਹਾਂ ਦੇ ਵੱਲੋਂ ਨਸ਼ਾ ਤਸਕਰਾਂ ਦੇ ਵਿੱਚ ਕਾਰਵਾਈ ਕਰਨ ਦੇ ਵਿੱਚ ਢਿੱਲ ਮੱਠ ਕੀਤੀ ਜਾਂਦੀ ਹੈ। ਤਾਂ ਫਿਲਹਾਲ ਇਹ ਵੱਡੀ ਖਬਰ ਹੈ ਪਟਿਆਲਾ ਤੋਂ, ਜਿੱਥੇ ਰਿੰਕੀ ਪਿੰਕੀ ਦੋ ਭੈਣਾਂ ਜਿਨ੍ਹਾਂ ਦੇ ਘਰ ਦੇ ਉੱਤੇ ਅੱਜ ਬੁਲਡੋਜ਼ਰ ਕਾਰਵਾਈ ਦੇਖਣ ਨੂੰ ਮਿਲੀ ਹੈ। ਨਸ਼ਾ ਤਸਕਰੀ ਦੇ ਵਿੱਚ ਇਹ ਪਾਈਆਂ ਗਈਆਂ ਸੀ ਔਰ ਤਕਰੀਬਨ ਦੋ ਹਜ਼ਾਰ ਸੋਲਾਂ ਤੋਂ ਹੀ ਨਸ਼ਾ ਤਸਕਰੀ ਦੇ ਕੰਮ ਦੇ ਨਾਲ ਜੁੜੀਆਂ ਹੋਈਆਂ ਸੀ, ਜਿਨ੍ਹਾਂ ਦੇ ਉੱਤੇ ਅੱਜ ਇਹ ਕਾਰਵਾਈ ਕੀਤੀ ਗਈ ਹੈ ਔਰ ਲਗਾਤਾਰ ਪੰਜਾਬ ਦੇ ਵਿੱਚ ਇਸ ਤਰੀਕੇ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ ਨੇ। ਔਰ ਉੱਥੇ ਗੱਲ ਕਰ ਲੈਂਦੇ ਹਾਂ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਦੀ। ਉਹਨਾਂ ਦਾ ਇੱਕ ਬਿਆਨ ਅੱਜ ਵਿਵਾਦਾਂ ਦੇ ਵਿੱਚ ਆ ਗਿਆ। ਦੱਸ ਦਈਏ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਜੋ ਭਾਰਤੀ ਨੇ, ਉਹਨਾਂ ਨੂੰ ਲੈ ਕੇ ਵੱਡਾ ਬਿਆਨ ਉਹਨਾਂ ਦੇ ਵੱਲੋਂ ਦਿੱਤਾ ਗਿਆ। ਕਹਿੰਦੇ ਨੇ ਕਿ ਇਹਨਾਂ ਲੋਕਾਂ ਦੇ ਨਾਲ ਕਿਸੇ ਤਰੀਕੇ ਦੀ ਕੋਈ ਹਮਦਰਦੀ ਨਹੀਂ ਕੀਤੀ ਜਾਣੀ ਚਾਹੀਦੀ, ਕਿਉਂਕਿ ਇਹ ਅਮਰੀਕਾ ਦੇ ਵਿੱਚ ਅਪਰਾਧੀ ਬਣ ਕੇ ਗਏ ਸੀ। ਤਾਂ ਇਸ ਤਰੀਕੇ ਦਾ ਬਿਆਨ ਉਹਨਾਂ ਦੇ ਵੱਲੋਂ ਦੇਖਣ ਨੂੰ ਮਿਲਿਆ। ਕਹਿੰਦੇ ਨੇ ਕਿ ਚਾਲੀ ਚਾਲੀ ਲੱਖ ਰੁਪਏ ਲਗਾ ਕੇ ਅਮਰੀਕਾ ਜਾਂਦੇ ਨੇ ਤੇ ਇਹਨਾਂ ਨੂੰ ਆਪਣੇ ਦੇਸ਼ ਵਿੱਚ ਰਹਿ ਕੇ ਹੀ ਰੁਜ਼ਗਾਰ ਕਰਨਾ ਚਾਹੀਦਾ। ਦੱਸ ਦਈਏ ਕਿ ਇੱਕ ਪੱਤਰਕਾਰ ਦੇ ਵੱਲੋਂ ਸਵਾਲ ਪੁੱਛਿਆ ਗਿਆ ਸੀ, ਜਿਸ ਤੋਂ ਬਾਅਦ ਮਨੋਹਰ ਲਾਲ ਦਾ ਇਸ ਤਰੀਕੇ ਦਾ ਰਿਐਕਸ਼ਨ ਸਾਹਮਣੇ ਆਉਂਦਾ। ਕੀ ਕੁਝ ਉਹਨਾਂ ਦੇ ਵੱਲੋਂ ਕਿਹਾ ਗਿਆ, ਤੁਹਾਨੂੰ ਸੁਣਾ ਦਿੰਦੇ ਹਾਂ।
दिल्ली में सीज फायर की बहुत चर्चा हुई है।
सर, बच्चे लगातार डिपोर्ट होते जा रहे हैं, उनका क्या कहना है? बच्चे लगातार डिपोर्ट हो रहे हैं और बाहर जा रहे हैं।
देखिए, आपको पता होगा, आप लोगों ने कई जगह मेरे भाषणों को कवर भी किया होगा कि जब लोकसभा चुनाव में गाँव कौन सा था, गए थे डबरी गाँव में। मैं हर गाँव में जाकर पूछता था कि आपके बच्चे सरकारी नौकरी में कितने हैं, तो कहते थे कोई पचास, कोई चालीस, कोई पैंतीस, कोई साठ, जितने भी लगे बताते थे, मेरे को अनुमान था। डबरी गांव ऐसा था जिन्होंने कहा कि हमारा एक ही बच्चा है जो सरकारी नौकरी लगा। मुझे थोड़ा सा आश्चर्य हुआ कि इतने बड़े गांव में एक बच्चा हमारी सरकार में। मैंने पूछा क्या बच्चे पढ़ाई नहीं करते, क्यों ऐसा है कि नहीं पढ़ाई तो करते हैं, फिर नौकरी क्यों नहीं करते? अगर यहाँ के बच्चे हैं, इस गांव के तीन सौ बच्चे जो बाहर गए हुए विदेश में, तो मैंने उनको बताया था एक बात कि ये सारे डंकी रूट से गए हैं और डंकी रूट से जाना अच्छी बात नहीं, आप रोको इसको। और सब गाँव मैं कहता था कि डंकी रूट एक बहुत खतरनाक खेल है और कब यानी जाएंगे और वापस आ पाएंगे नहीं आ पाएंगे भरोसा नहीं है। इलीगल है तो इलीगल तो वहाँ के देश का कानून है, वो उस पर काम करेगा। अब जब वहाँ के देश के लोगों ने कहा कि जो इलीगल नागरिक हैं अमेरिका के उनको वापस भेजेंगे, और जो हमको बताया जा रहा है मोटे रूप से सारे देश भर से यानी कई हजार लोग वहाँ गए हैं, दुनिया भर से एक लाख से ज्यादा लोग वहाँ हैं।
कनाडा में भी सर, हाथ बांध के मानवीय तरीके से जिस प्रकार से
गया, मगर उनको।
देखिए, हर देश का अपना कानून है। अब किस देश में कानून की व्यवस्था क्या होती है वो उनसे बहुत ज्यादा बहस नहीं की जा सकती। अपराधी तो हैं, उस देश के अपराधी हैं, हमारे देश के लोगों ने गलत काम किया है और हम उनको पहले कहते रहे, बहुत सहानुभूति दिखाने की जरूरत नहीं है। आज भी मैं कहूंगा कि ये रूट को छोड़ना चाहिए। हमारे बच्चों को जैसे नशे में घुसते हैं ऐसे डिपोर्ट भी उसी प्रकार की एक समस्या है। हम सहानुभूति क्यों दिखाते हैं? ठीक है, वो जैसे लाए।
ਤਾਂ ਉਧਰ ਹਰਿਆਣਾ ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਬੱਡੀ ਪਲੇਅਰ ਦੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਮੈਚ ਦੇਖਣ ਗਿਆ ਹੋਇਆ ਸੀ ਇਹ ਕਬੱਡੀ ਪਲੇਅਰ ਔਰ ਮੈਚ ਦੇ ਦੌਰਾਨ ਹੀ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਰਾਕੇਸ਼ ਸੋਹਤੀ ਜੋ ਕਿ ਕਬੱਡੀ ਪਲੇਅਰ ਸੀ, ਤਾਂ ਉਸ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਪੂਰੀ ਖਬਰ ਤੁਹਾਨੂੰ ਦਿਖਾ ਦਿੰਦੇ ਕਿ ਕਿਸ ਤਰੀਕੇ ਦੇ ਨਾਲ ਫਾਇਰਿੰਗ ਕੀਤੀ ਗਈ ਹੈ ਔਰ ਇਸ ਮਾਮਲੇ ਦੇ ਵਿੱਚ ਜੋ ਉੱਥੇ ਮੌਜੂਦ ਲੋਕ ਸੀ ਉਹਨਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾ ਦਿੰਦੇ ਹਾਂ।
नहीं, जो झगड़ा जो होया वो किस कारण से होया, कहाँ होया,
ये तो प्लॉट कब्जा हो गया, दादागिरी कर रहे हैं गांव में।
कौन है, किन पर आरोप है, ये कौन बंदे है जो कर रहे हैं,
एक हवाई सिंह का मनोज है, उसका भांजा है, वो रामचंद्र और वो रामचंद्र के छोरे सारे इकट्ठे हो गए, पांच छह जने हैं। ये गांव में प्लॉट कब्जा वो कर दादागिरी
जिन पर आरोप है ये कहाँ के रहने वाले हैं, कौन से गांव के हैं?
सोची गए।
अच्छा, झगड़ा ये मतलब झगड़ा होया क्या, क्या कुछ होया इसमें,
इसका कुछ नहीं होया, कुश्ती देखने जा रहा था, पीछे तो मारी गोली उन्होंने।
किस समय की बात है ये,
होगी पांच।
कितने बंदे थे जिन ने गोली वगैरह मारी है?
हत्या का मामला सामने आया, प्राथमिक जांच में क्या कुछ निकल गया है?
हाँ, एक कुंडल में मर्डर हुआ है जिसपे हम राकेश नाम का लड़का है, जिसकी गोलियां लगी है, उसको हॉस्पिटल भिजवाया गया था तो उसकी डेथ हो चुकी है। तो एस एच ओ मौके पे और तुरंत हम कार्रवाई कर रहे हैं।
सर, क्या प्राथमिक जांच में क्या पता चला कि उन्होंने हत्या की है?
अभी पारिवारिक रंजिश का कुछ एंगल लग रहा है, बाकी जो स्टेटमेंट दी जाएगी उसके हिसाब से कार्रवाई कर रहे हैं। और हमारी एफ एस एल टीम वहाँ लगी और हमारी क्राइम यूनिट भी वहाँ लगी हुई है।
सर, कोई अखाड़े की प्रतियोगिता करवाई जा रही थी उसके मेल?
वहाँ कुछ खेल प्रतियोगिता चल रही थी तो पुरानी रंजिश बता रहे, उस पर आके उस पर हमला किया गया, उस पर गोलियां लगी है। पोस्टमार्टम में क्लियर हो जाएगा कितने गोलियां लगी है। जल्दी अपराधियों को गिरफ्तार कर लेंगे।
ਤਾਂ ਉਧਰ ਫਿਰੋਜ਼ਪੁਰ ਦੇ ਵਿੱਚ ਇੱਕ ਬੇਹੱਦ ਦਰਦਨਾਕ ਹਾਦਸਾ ਦੇਖਣ ਨੂੰ ਮਿਲਿਆ, ਜਿੱਥੇ ਇੱਕ ਤੇਜ਼ ਰਫ਼ਤਾਰ ਕਾਰ ਖੰਭੇ ਦੇ ਨਾਲ ਟਕਰਾ ਜਾਂਦੀ ਹੈ, ਜਿਸ ਤੋਂ ਬਾਅਦ ਜੋ ਬਿਜਲੀ ਦੀਆਂ ਤਾਰਾਂ ਹੈ ਉਸ ਦੇ ਵਿੱਚੋਂ ਅੱਗ ਨਿਕਲਦੀਆਂ ਔਰ ਹੇਠਾਂ ਦੋ ਔਰਤਾਂ ਵੀ ਖੜੀਆਂ ਹੋਈਆਂ ਸੀ। ਤਾਂ ਫਿਲਹਾਲ ਇਹ ਸੀਸੀਟੀਵੀ ਤਸਵੀਰਾਂ ਲਗਾਤਾਰ ਵਾਇਰਲ ਹੋ ਰਹੀਆਂ ਨੇ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਜਲਦਬਾਜ਼ੀ ਕੀਤੀ ਜਾਂਦੀ ਹੈ ਸੜਕ ਤੇ ਜਦੋਂ ਵੀ ਨਿਕਲਦੇ ਨੇ, ਤਾਂ ਇਹਨਾਂ ਦੇ ਵੱਲੋਂ ਇਹੀ ਹੁੰਦਾ ਹੈ ਕਿ ਸਭ ਤੋਂ ਪਹਿਲਾਂ ਅਸੀਂ ਅੱਗੇ ਨਿਕਲੀਏ, ਔਰ ਇਸੇ ਲੜੀ ਦੇ ਵਿੱਚ ਕਈ ਵਾਰ ਹਾਦਸੇ ਵੀ ਹੋ ਜਾਂਦੇ ਨੇ। ਔਰ ਇਸੇ ਤਰੀਕੇ ਦਾ ਇਹ ਹਾਦਸਾ ਜਿਸ ਦੀ ਸੀਸੀਟੀਵੀ ਲਗਾਤਾਰ ਵਾਇਰਲ ਹੋ ਰਹੀ ਹੈ ਔਰ ਦੋ ਔਰਤਾਂ ਵੀ ਖੰਭੇ ਦੇ ਹੇਠਾਂ ਖੰਭੇ ਦੇ ਕੋਲ ਖੜੀਆਂ ਹੋਈਆਂ ਸੀ ਔਰ ਜਿਨ੍ਹਾਂ ਦੇ ਉੱਤੇ ਬਿਜਲੀ ਦੀਆਂ ਤਾਰਾਂ ਡਿੱਗਦੀਆਂ ਨੇ ਔਰ ਇੱਥੇ ਬਾਲ-ਬਾਲ ਇਹਨਾਂ ਦੋਹਾਂ ਔਰਤਾਂ ਦੀ ਜਾਨ ਬਚ ਜਾਂਦੀ ਹੈ ਔਰ ਆਸ-ਪਾਸ ਬੱਚੇ ਵੀ ਸੀ। ਤਾਂ ਫਿਲਹਾਲ ਇਸ ਵੀਡੀਓ ਨੂੰ ਲੈ ਕੇ ਸਵਾਲ ਹੁਣ ਖੜੇ ਹੋ ਚੁੱਕੇ ਨੇ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਵੱਲੋਂ ਜਲਦਬਾਜ਼ੀ ਕੀਤੀ ਜਾਂਦੀ ਹੈ। ਜਲਦਬਾਜ਼ੀ ਦੇ ਵਿੱਚ ਆਪਣੀ ਜਾਨ ਨੂੰ ਖਤਰੇ ਦੇ ਵਿੱਚ ਤਾਂ ਪਾਇਆ ਹੀ ਜਾਂਦਾ ਹੈ, ਬਲਕਿ ਦੂਸਰੇ ਲੋਕਾਂ ਦੀ ਜਾਨ ਨੂੰ ਵੀ ਇਹ ਲੋਕ ਖਤਰੇ ਦੇ ਵਿੱਚ ਪਾ ਦਿੰਦੇ ਨੇ। ਤਾਂ ਇਹ ਮਾਮਲਾ ਫਿਰੋਜ਼ਪੁਰ ਦਾ ਹੈ, ਜਿੱਥੇ ਇਹ ਘਟਨਾ ਦੀ ਵੀਡੀਓ ਸਾਹਮਣੇ ਆਈ ਹੈ, ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਕਿਸ ਤਰੀਕੇ ਦੇ ਨਾਲ ਅੱਗੇ ਇੱਕ ਗੱਡੀ ਜਾ ਵੀ ਰਹੀ ਹੈ, ਪਰ ਉਸ ਤੋਂ ਵੀ ਅੱਗੇ ਨਿਕਲਣ ਦੀ ਕੋਸ਼ਿਸ਼ ਦੇ ਵਿੱਚ ਪਿੱਛੋਂ ਇੱਕ ਗੱਡੀ ਆਉਂਦੀ ਹੈ ਔਰ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵੱਧਦੀ ਹੈ ਤੇ ਸਿੱਧਾ ਜਾ ਕੇ ਖੰਭੇ ਦੇ ਨਾਲ ਟੱਕਰ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਬਿਜਲੀ ਦੀਆਂ ਤਾਰਾਂ ਜੋ ਕਿ ਹੇਠਾਂ ਡਿੱਗਦੀਆਂ ਨੇ ਔਰ ਹੇਠਾਂ ਔਰਤਾਂ ਭੱਜ ਕੇ ਉੱਥੇ ਆਪਣੀ ਜਾਨ ਬਚਾਉਂਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਾਰਵਾਈ ਵੀ ਕਰ ਦਿੱਤੀ ਗਈ ਹੈ ਔਰ ਜੋ ਜਿਸ ਵਿਅਕਤੀ ਦੇ ਵੱਲੋਂ ਕਾਰ ਡਰਾਈਵਿੰਗ ਕੀਤੀ ਜਾ ਰਹੀ ਸੀ ਤਾਂ ਉਸ ਦੇ ਉੱਤੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ ਔਰ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਵੇਗੀ ਕਿ ਆਖਿਰ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ। ਪਰ ਇਹ ਤਸਵੀਰਾਂ ਬੇਹੱਦ ਖੌਫਨਾਕ ਨੇ, ਕਿਸ ਤਰੀਕੇ ਦੇ ਨਾਲ ਇੱਕ ਦੂਸਰੇ ਤੋਂ ਅੱਗੇ ਨਿਕਲਣ ਦੀ ਕਾਹਲ ਦੇ ਵਿੱਚ ਜ਼ਿੰਦਗੀ ਨੂੰ ਖਤਰੇ ਦੇ ਵਿੱਚ ਪਾਇਆ ਜਾ ਰਿਹਾ ਔਰ ਸੜਕਾਂ ਦੇ ਉੱਤੇ ਇੱਕ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਹਰ ਕਿਸੇ ਨੂੰ ਅੱਗੇ ਨਿਕਲਣ ਦੀ ਕਾਹਲ ਹੈ, ਪਰ ਕਿਤੇ ਨਾ ਕਿਤੇ ਆਪਣੀ ਜ਼ਿੰਦਗੀ ਖਤਰੇ ਦੇ ਵਿੱਚ ਪਾਈ ਜਾ ਰਹੀ ਹੈ, ਆਪਣੀ ਹੀ ਨਹੀਂ ਬਲਕਿ ਦੂਸਰੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਵੀ ਖਿਲਵਾੜ ਕੀਤਾ ਜਾ ਰਿਹਾ ਹੈ। ਤਾਂ ਫਿਲਹਾਲ ਇਸ ਪੰਜਾਬ ਅਤੇ ਦੇਸ਼ ਵਿਦੇਸ਼ ਦੀਆਂ ਵੱਡੀਆਂ।